ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਉਮੀਦ ਕਰਦਾ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪ ਜੀ, ਆਪ ਜੀ ਦਾ ਪਰਿਵਾਰ ਸਾਰੇ ਤੰਦਰੁਸਤ ਹੋਵੋਗੇ, ਠੀਕ ਹੋਵੋਗੇ ਜੀ। ਮੈਂ ਤੁਹਾਡਾ ਵੀਰ ਪਰਮਜੀਤ singh. ਗੁਰੂ ਪਿਆਰਿਓ, ਆਪਣੇ ਚੈਨਲ ਦੇ ਉੱਪਰ ਆਪਾਂ ਵੀਡੀਓ ਤਾਂ ਪਾਈ ਹੋਈ ਹੈ, ਇੱਕ ਵਾਰ ਲਾਈਵ ਵੀ ਹੋਏ ਸੀ, ਪਰ ਕਨੈਕਸ਼ਨ ਕਰਕੇ ਲਾਈਵ ਸਹੀ ਨਹੀਂ ਸੀ ਚੱਲਿਆ। ਸੋ ਆਪ ਸੰਗਤਾਂ ਵੱਧ ਤੋਂ ਵੱਧ ਲਾਈਵ 'ਚ ਜੁੜੋ ਜੀ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ। ਲਾਈਵ ਆਪ ਜੀ ਨੂੰ ਅੱਜ ਦਰਸ਼ਨ ਕਰਵਾਵਾਂਗੇ ਜੀ ਸਥਾਨ ਦੇ। ਬਾਬਾ ਜੋਰਾਵਰ singh, ਧੰਨ ਧੰਨ ਬਾਬਾ ਫਤਿਹ singh ਜੀ ਦੀ ਵੀਡੀਓ ਤਾਂ ਕਿਰਪਾ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਮੈਂ ਪਹਿਲੀ ਵਾਰ ਇਸ ਸਥਾਨ ਉੱਪਰ ਆਇਆ ਸੀ, ਉਦੋਂ ਤੋਂ ਸੇਵਾ ਚੱਲ ਰਹੀ ਸੀ, ਹੁਣ ਤਾਂ ਬਹੁਤ ਸਥਾਨ ਦੀ ਸੇਵਾ ਹੋ ਚੁੱਕੀ ਹੈ। ਸੰਗਤਾਂ ਹਰ ਰੋਜ਼ ਦਰਸ਼ਨ ਕਰਨ ਆਉਂਦੀਆਂ ਜੀ। ਗੁਰੂ ਪਿਆਰਿਓ, ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਛਕੀ ਜੀ ਦੇ। ਇਸ ਪਾਵਨ ਮਹਾਨ ਸਥਾਨ ਦੀ ਖੋਜ ਗੁਰੂ ਪਿਆਰ ਗੁਰੂ ਸਾਹਿਬ ਜੀ ਅਪਾਰ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਇਹੋ ਜਿਹੀਆਂ ਖੋਜਾਂ ਹੁੰਦੀਆਂ ਸੰਗਤ ਜੀ, ਜਿਸ ਦੇ ਸਿਰ ਉੱਪਰ ਗੁਰੂ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਰੱਖਦੇ ਹਨ। ਉਹਨਾਂ ਦੀ ਆਗਿਆ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਆ ਜੀ। ਦਰਸ਼ਨ ਕਰਿਓ ਜੀ ਇਹ ਸਥਾਨ ਉੱਪਰ। ਇਹ ਜਿਸ ਆਪ ਜੀ ਦਰਸ਼ਨ ਕਰਦੇ ਹੋ, ਇਸ ਖੱਬੇ ਪਾਸੇ ਉਸ ਸਮੇਂ ਨਾ ਸਰਸਾ ਵਗਦੀ ਹੁੰਦੀ ਸੀ ਤੇ ਆ ਸੱਜੇ ਪਾਸੇ ਆਪ ਜੀ ਨੂੰ ਦਰਸ਼ਨ ਵੀ ਕਰਾਵਾਂਗੇ ਤੇ ਸਤਲੁਜ ਵਗਦਾ। ਵਿਚਕਾਰ ਉੱਚੀ ਜਗ੍ਹਾ ਉੱਪਰ ਬਾਬੇ ਕੁੰਮੇ ਮਾਛਕੀ ਦੀ ਛੰਨ ਸੀਗੀ ਉਸ ਸਮੇਂ, ਤੇ ਜਿੱਥੇ ਦੇ ਆਪ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਵਾਹਿਗੁਰੂ। ਇਹਨੂੰ ਹੌਲੀ ਕਰ ਲਾ, ਕਾਪੀਰਾਈਟ ਨਾ ਜੇ ਸ਼ਬਦ ਦਾ ਇਹ ਵੀ ਪੰਗਾ ਪੈ ਜਾਂਦਾ।